ਪਹੁੰਚ ਗਏ ਹਾਂ ਅੱਜ ਪ੍ਰੀਤ ਕੌਰ ਭੁੱਲਰ ਘਰੇ ਤੇ ਆ ਰਹੇ ਨੇ ਬਾਹਰ ਉਹ। ਮੇਰਾ ਤਾਂ ਸਿੱਧੀ ਸਕੂਟਰੀ ਲੈ ਜਾਈਏ ਅੰਦਰ ਹੀ, ਇਹਨਾਂ ਨੇ ਤੇ ਆਉਣਾ ਨਹੀਂ ਬਾਹਰ। ਦੇਖੋ ਜੀ, ਅਸੀਂ ਪਹੁੰਚ ਗਏ ਹਾਂ। ਬੜਾ ਖੱਜਲ ਖਵਾਰ ਹੋਏ। ਇਹਨਾਂ ਦੇ ਪਿੰਡ ਦੀਆਂ ਸੜਕਾਂ ਸਾਰੀਆਂ ਹੀ ਟੁੱਟੀਆਂ, ਗਲੀਆਂ ਇੰਨੀਆਂ ਗੰਦੀਆਂ। ਮੈਂ ਨਹੀਂ, ਜਿਹੜਾ ਕੋਈ ਆਵੇ ਨਾ ਬਿਨਾਂ ਲੋਕੇਸ਼ਨ ਤੋਂ ਤੇ ਆਵੇ ਨਾ ਨਾ ਉਹ ਵੀ ਉਹ ਵੀ ਵਲੌਗ ਸਟਾਰਟ ਕਰਕੇ ਬੈਠੇ ਉਧਰ। ਇੱਥੇ ਲਾ ਦਾ। ਅਰੇ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਜੋ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਮਸਾਂ ਹੀ ਲੱਭਿਆ ਤੁਹਾਡਾ ਪਿੰਡ।
ਲੱਭ ਤੇ ਗਿਆ।
ਇੱਕ ਜਣਾ ਚਾਹੀਦਾ ਸ਼ੂਟ ਕਰਨ ਵਾਲਾ ਵੈਸੇ।
ਕਿੱਥੇ ਗਏ ਅੱਜ?
ਹੈਂ?
ਚੱਪਲ ਲਾ ਦਈਏ, ਚੱਪਲ ਲਾ ਦਈਏ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, thank you.
Thank you, most welcome ਹੈ ਤੁਹਾਡਾ ਸਾਡੇ ਪਿੰਡ।
ਦੇਖੋ ਸਾਡਾ ਸਵਾਗਤ ਕੀਤਾ ਪਿੰਕ ਰੋਜ਼ ਲਿਆ ਕੇ।
ਆਓ ਜੀ।
ਜੁੱਤੀ ਲਾ ਦਈਏ?
ਨਹੀਂ ਨਹੀਂ, ਜੁੱਤੀ ਕਾ
ਨਹੀਂ, ਵੇਖ ਲਓ ਜੇ ਸਾਡੀ ਇੱਜ਼ਤ ਨਹੀਂ ਆਈ।
ਤੁਹਾਡੀ ਜੁੱਤੀ ਸਾਡੇ ਲਈ। ਸ਼ੂਟ ਹੋ ਗਿਆ ਆ ਜੀ ਹਾਂ।
Thank you so much.
Thank you, thank you. ਆ ਜਾਓ, ਆ ਜਾਓ।
ਜਨਮ ਦਿਨ ਦੀਆਂ ਮੁਬਾਰਕਾਂ। ਆਪਾਂ ਥੋੜਾ ਲੇਟ ਆਏ ਆ, ਬੀਲੇਟਡ ਹੈਪੀ ਬਰਥਡੇ।
ਤੁਹਾਨੂੰ ਵੀ ਬਹੁਤ ਸਾਰੀਆਂ। ਆ ਚਲੋ, ਆ ਜਾਓ ਅੰਦਰ।
ਤੇ ਹਾਂ, ਆਪਾਂ ਹੁੰਨੇ ਲਾਈਵ।
ਲਓ ਜੀ,
ਸਾਨੂੰ ਠੰਡਾ ਲਿਆਏ ਪ੍ਰੀਤ ਕੌਰ ਭੁੱਲਰ ਜੀ ਮੇਰੇ ਲਈ।
ਗਰਮਾ ਗਰਮ ਠੰਡਾ।
Thank you so much. ਐਦਾਂ ਸੇਵਾ ਕਰਿਆ ਕਰੋ ਤੁਸੀਂ ਆਏ ਗਏ ਦੀ।
ਹਾਂਜੀ, ਦਿਲ ਤੋਂ ਸੇਵਾ ਤੁਹਾਡਾ, ਦਿਲ ਤੋਂ ਸਵਾਗਤ ਹੈ।
ਮੇਰੀ ਮੇਰੇ ਆਉਣ ਦੀ ਖੁਸ਼ੀ 'ਚ ਨਾ ਲਾਈਵ ਬੰਦ ਕਰਤਾ, ਤੁਹਾਨੂੰ ਚਾਅ ਹੀ ਬੜਾ ਸੀ। ਦੱਸ,
ਮਾਸੀ।
ਉਹ ਕੌਣ ਆਇਆ? ਕਿੱਥੋਂ ਆਏ? ਚੁੱਕ ਕੇ ਲੈ ਆਣਾ,
ਚੁੱਪ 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 ਚੁੱਪ।
ਇਹ ਲੈਣਾ ਹੀ
ਨਹੀਂ। ਭੂਤਨੀ ਦੇ ਬੰਦੇ ਦਾ
ਆ। ਵੇਲੋ ਕੀ ਬੋਲਦੀ, ਕੀ ਬੋਲਦੀ ਆ, ਫੇਰ ਸੁਣਾ।
ਆਲੂ ਲਾ ਦੰਦੇ ਲਾ, ਭੂਤਨੀ ਦੇ ਬੰਦੇ ਲਾ,
ਅਹੀਂ ਦੱਸ ਦੇਣਾ ਵਲੌਗ ਚ, ਅਸੀਂ ਕਹਿਣਾ ਇਦਾਂ ਬੋਲਦੀ ਭੁੱਲਰ ਦੀ ਕੁੜੀ, ਏਦਾਂ
ਆਏ
ਆਲੂ ਦੰਦੇ ਲਾ, ਭੂਤਨੀ ਦੇ ਬੰਦੇ ਲਾ।
ਬੋਲਦੀ ਏਦਾਂ। ਅਸੀਂ ਅਸੀਂ ਤੇ ਦੱਸ ਦੇਣਾ ਹੀ ਆ ਨਾ, ਇਦਾਂ ਬੋਲਦੀ ਆ ਇਹ।
ਚਮਚੀ ਜੀ ਮਿਲਣੀ।
ਦੱਸ ਨਾ ਫਿਰ। ਆ ਨਿੱਘਾ ਸਵਾਗਤ ਕੀਤਾ।
ਹਾਂਜੀ, ਨਿੱਘਾ ਸਵਾਦ ਤੁਸੀਂ ਖਾਣਾ।
ਅਸੀਂ ਦੋਵੇਂ ਜੀ ਆਉਂਦੇ ਤੇ ਫਿਰ ਕਰਦੇ।
ਤੇਲ ਵਧੀਆ ਸੀ ਨਾ। ਚੱਲ ਭਾਜੀ, ਭਾਜੀ ਨੂੰ ਵੀ ਲੈ ਕੇ ਆਇਓ ਨਾ ਨਾਲ।
ਖਾਓ ਤੁਸੀਂ ਵੀ, ਕਰੋ ਇੰਜੋਏ। ਜ਼ਰੂਰ। ਖੋਲ ਛੇਤੀ
ਖੋਲਣ ਲੱਗੀ ਗਿਫਟ।
ਛੇਤੀ ਖੋਲ ਛੇਤੀ।
ਖੋਲਦੇ ਵਿਹਲੇ ਹੋ ਕੇ ਆ ਜਾਈਏ। ਹੈਂ,
ਇੱਥੇ ਨਾ।
ਕਿੱਡੀ ਖੁਸ਼ ਹੁੰਦੀ ਹੈ। ਹੈਂ? ਹਾਂਜੀ, ਬਲੌਗ ਬਣਾਵਾਂਗੇ।
ਆਏ ਹੋਏ ਨੇ।
ਬਲਾਗਰ।
ਪਹਿਲਾਂ ਕਿੱਥੇ ਲਾਈਵ ਹੁੰਦੇ ਹੁੰਦੇ ਹੋ, ਦੱਸੋ ਅੱਜ।
ਪਹਿਲਾਂ ਵੇਖ ਲਾ ਮੇਰਾ ਪੁਰਾਣਾ, ਸਾਡਾ ਪੁਰਾਣਾ ਘਰ।
ਇਹਨਾਂ ਦਾ ਪੁਰਾਣਾ ਕੈਬਿਨ ਵੇਖੀ ਜਿੱਥੇ ਲਾਈਵ ਹੁੰਦੇ ਹੁੰਦੇ।
ਪੁਰਾਣਾ ਹੁਣ ਅੱਜ ਵੀ ਯਾਦਾਂ ਹੀ ਰਹਿ ਗਈਆਂ, ਯਾਦਾਂ।
ਕਿੱਥੇ ਸੀ?
ਆ ਰਿਹਾ।
ਆਹੀ ਪਹਿਲਾ ਕੈਬਿਨ ਇਹਨਾਂ ਦਾ ਜਿੱਥੇ ਲਾਈਵ ਹੁੰਦੇ ਹੁੰਦੇ ਸੀ। ਹੁਣ ਇੱਥੇ ਇਸ ਟਾਈਮ ਮੰਜਾ ਡਾਹਤਾ ਇਹਨਾਂ ਨੇ। ਫੋਨ ਕਿੱਥੇ ਰੱਖਦੇ ਹੁੰਦੇ ਹੋ?
ਹੈ?
ਵਾਧਾ ਢਾਤਾ ਹੁਣ ਉਹ?
ਨਹੀਂ, ਉਹ ਉਧਰ ਰਸੋਈ ਦੇ ਵਿੱਚ ਹੀ ਨਾ, ਤੇ ਕਮਰਾ ਸੀ ਨਾ ਇੱਥੇ ਰਸੋਈ ਚ ਆਵੇ, ਕਿਚਨ ਤੇ ਇੱਧਰ ਆ ਰਿਹਾ।
ਅੱਛਾ, ਮੈਂ ਜਿੱਥੇ ਲਾਈਵ ਹੁੰਦੇ ਹੁੰਦੇ ਸੀ।
ਹਾਂ, ਸਾਹਮਣੇ ਇੱਧਰ ਰੱਖ ਦਿੰਦੇ ਸੀ।
ਇੱਧਰ ਇੱਥੇ ਫੋਨ ਰੱਖਦੇ ਹੁੰਦੇ ਸੀ, ਨਾਲ ਨਾਲ ਇਹਨਾਂ ਰੋਟੀਆਂ ਲਾਉਣੀਆਂ।
ਹਾਂ, ਉੱਥੇ ਫੋਨ ਫਾਨ ਰੱਖਦੇ।
ਇਹ ਜੱਦੀ ਪੁਰਸ਼ੀ ਇਹਨਾਂ ਦਾ।
ਇਹ ਜੱਦੀ ਮੁਰਜੀ ਸੰਭਾਲ ਕੇ ਰੱਖਿਆ ਹੋਇਆ
ਹੁਣ ਇਹ ਇਸ ਟਾਈਮ ਉਧਰ ਹੁੰਦੇ ਆ।
ਹੁਣ ਉੱਧਰ।
ਵਲੌਗ ਵਲੂਗ ਹੁਣ ਸ਼ਾਰਟ ਸ਼ੂਟ ਅਸੀਂ ਹੁਣ ਬਣਾ ਲਏ ਆ, ਸ਼ੂਟ ਬਣ ਗਏ ਆ ਹੁਣ ਤੇ ਹੁਣ ਮੈਂ ਕਿਹਾ ਵੀ
ਇਹ ਕੀ ਕਰਦੀ
ਹਾਂ, ਇਹਨੇ ਮੇਰਾ ਪਰਸ ਪਾ ਕੇ ਤੇ ਇਹਨੇ ਬਸ ਮੇਰੇ ਪਰਸ ਦਾ ਜਲੂਸ ਕੱਢਣਾ ਲਿਆ।
ਸਿਮਰਨ ਨੇ ਜੂਸ ਕੱਢਣਾ ਲਿਆ ਹੈ।
ਇਹਨੇ ਮੇਰੇ ਪਰਸ ਦਾ ਜਲੂਸ ਕੱਢਤਾ, ਮੇਰੇ ਦੁਬਈ ਵਾਲੇ ਪਰਸ ਦਾ ਜਲੂਸ ਕੱਢਤਾ। ਆ ਵੇਖਿਓ ਨਿੱਜਰ ਸਾਹਿਬ, ਲਾ- ਜਦੋਂ ਤੁਸੀਂ ਵਲੌਗ ਵੇਖਿਆ ਨਾ ਉਦੋਂ ਵੇਖਿਓ ਵੀ ਇਹਨੇ ਪਰਸ ਦਾ ਕੀ ਹਾਲ ਕਰਤਾ ਵਾ। ਆ ਵੇਖ ਲਓ ਇੱਧਰ।
ਤੂੰ ਮੇਜਰ ਦੀ ਵੋਟੀ ਹੈ।
ਜੁੱਤੀ ਵੇਖ।
ਮੇਜਰ ਦੀ ਨੀ, ਨਿੱਜਰ ਦੀ, ਨਿੱਜਰ ਦੀ।
ਨਿੱਜਰ ਦੀ ਵੋਟੀ ਨੂੰ ਹੈਲੋ, ਇਹ ਨਿੱਜਰ ਦੀ ਵੋਟੀ ਆ।
ਆ ਵੇਖ, ਇਹਨੇ ਤਰਥੱਲੀ ਮਚਾਉਣੀ ਲਈ ਆ।
ਲੈ,
ਇਹ ਨਿਆਣੇ ਸੱਦਣ ਵਾਲੇ ਕਿਤੇ? ਇੱਧਰ ਵੇਖੋ,
ਕੱਲੀ ਨੱਚ ਲੈ ਜਿੱਦਣ ਤੁਹਾਡੇ ਘਰ ਆਏ।
ਇਹ ਇਹਨੂੰ ਇਹਨੂੰ ਜਿੱਦਾਂ ਲਿਆਉਣਾ ਨਾ ਸਾਡੇ ਵਿਆਹ ਸ਼ਾਦੀ ਪ੍ਰੋਗਰਾਮ 'ਚ, ਇਹਨੂੰ ਸੱਦਣਾ ਸੀ।
ਇਹਨੂੰ ਲਿਆਈਏ ਵੀ ਨਾ ਕਿ ਇਹਨੇ ਕੱਲ। ਚੱਲ ਬੋਲੀ ਪਾ ਜਿਹੜੀ ਕੱਲ ਬੋਲ, ਬੋਲੀਆਂ ਬੜੀਆਂ
ਚੱਲ ਬੋਲੀ ਪਾ।
ਦੋ ਸਗੰਦਾ ਦੀ ਰੋਟੀ ਸਾਸ ਸਗੰਦਾ ਮਤੀ ਦੇ ਟੋਣੀ ਇਸ ਜਾਂਦੀ ਜਿਸ
ਪਾਉਂਦੀ। ਹਾਂ, ਨੱਚਦੀ।
ਕਿੰਨੀ ਆਵਾਜ਼ ਆਉਂਦੀ ਤੇਰੀ ਜੁੱਤੀ ਦੀ।
ਜੁੱਤੀ ਲਾ ਕੇ
ਪਰਸ ਕਿਹਦਾ ਪਾਇਆ ਈ?
ਤੇ
ਇਹ ਇਦਾਂ ਬੋਲੀ ਦਾ ਵੰਗ ਖਾਣ ਲਿਆ।
ਮਾਸੀ ਦਾ ਤੇ ਕਿਹੜੀ ਮਾਸੀ ਦਾ ਪਾਇਆ? ਕੀ ਨਾਂ ਲੈਂਦੇ ਨੇ ਆਪਾਂ?
ਢਿੱਲੋਂ।
ਢਿੱਲੋਂ ਮਾਸੀ।
ਕਿਲੋ ਦੀ ਕੁੜੀ ਆ ਭਾਬੀ, ਕਿੰਨਾ ਦੀ ਕੁੜੀ ਆ?
ਬੋਲੇ ਤੂੰ।
ਭੋਲੇ ਚੂਹੇ ਦੀ ਕੁੜੀ, ਭੋਲੇ ਚੂਹੇ ਦੀ ਕੁੜੀ, ਭੋਲੇ ਦੀ ਵਹੁਟੀ, ਚੂਹੇ ਦੀ ਕੁੜੀ, ਭੋਲੇ ਚੂਹੇ ਦੀ ਕੁੜੀ।
ਆਵੇ ਨਿੱਜਰ ਦੀ।
ਸਤਿ ਸ਼੍ਰੀ ਅਕਾਲ। ਨਵਾਂ ਫੋਨ ਲੈ ਲਿਆ ਵਾ, ਕਹਿੰਦੇ ਪਾਰਟੀ ਕਰਨੀ ਅੱਧੀ ਰਾਤ ਲਿਆਏ ਮੈਨੂੰ ਤੇ ਹੁਣ ਕੀ ਖਵਾਉਣਾ ਫਿਰ ਮੈਨੂੰ ਦੱਸ ਦੋ ਨਵੇਂ ਫੋਨ ਦੀ ਖੁਸ਼ੀ ਦੇ ਵਿੱਚ।
ਕੀ ਖਾਣਾ? ਗੋਲ ਗੱਪੇ ਖਾਣੇ ਕਿ ਟਿੱਕੀਆਂ ਖਾਣੀਆਂ, ਕੀ ਖਾਣਾ?
ਗੋਲ ਗੱਪਾ ਖਾਣਾ ਤਾਂ ਮਿਲਕ ਕੇਕ ਲੈ ਕੇ ਦੋ ਘੱਟੋ ਘੱਟ।
ਹੈਂ? ਚੱਲ ਜੋ ਤੂੰ ਕਹੇਂਗੀ।
ਕਿਹੜਾ ਫੋਨ ਲਿਆ ਫਿਰ?
ਹੂੰ।
ਮੈਂ ਤਾਂ ਕਿਹਾ ਪਹੁੰਚੋਗੇ ਆਈਫੋਨ ਤੇ, ਪਰ ਨਾ ਡੇਪੇ ਜੇ।
ਥੱਲੇ ਹੀ ਡੱਗੇ ਆਈਫੋਨ ਦੇ।
ਮਾਂ ਨਹੀਂ ਪਊ, ਨਵਾਂ ਫੋਨ ਲਿਆ ਅਗਲਿਆਂ। ਬਿੱਲ ਕਟਾਓ ਬਿੱਲ।
ਸਵੇਰੇ ਚਲਾਵਾਂਗੇ, ਹੁਣ ਚੱਲਿਆ ਕੰਮ।
ਮੈਂ ਹੁਣ ਅਸੀਂ ਚੱਲੇ ਭੁੱਲ ਕਰੋ। ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ, ਬਹੁਤ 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 ਜ਼ਿਆਦਾ ਇੰਜੋਏ ਕੀਤਾ ਤੇ ਬਹੁਤ ਚੰਗਾ ਲੱਗਾ ਮਿਲ ਕੇ।
ਕਿੱਦਾਂ ਲੱਗਾ ਢਿੱਲੋਂ ਮਿਲ ਕੇ ਦੱਸ?
ਚਲੋ ਹੁਣ ਚੱਲੀਏ ਹੁਣ, ਠੀਕ ਹੈ ਜੀ। ਓਕੇ ਬਾਏ ਬਾਏ ਪਿਆਰੇ ਬੱਚਿਓ, ਬਾਏ।
ਬਾਏ।
ਬਾਏ ਬਾਏ ਕਰ ਦੋ ਮਾਸੀ ਨੂੰ।
ਬਹੁਤ ਮੈਨੂੰ ਸਤਾਇਆ ਤੂੰ, ਬਹੁਤ ਜ਼ਿਆਦਾ ਸਤਾਇਆ ਤੂੰ ਮੈਨੂੰ ਗੁੜੀਆ।
ਹੋਰ ਕਿੰਨੇ ਗੋਲ ਗੱਪੇ ਨਹੀਂ ਖਾਣੇ? ਬਾਏ ਬਾਏ, ਤੂੰ ਘਰੇ ਰਹਿਣਾ ਪੁੱਤ, ਘਰੇ ਰਹਿਣਾ।
ਕੀ ਹੋਣਾ? ਚਲੋ ਠੀਕ ਹੈ, ਓਕੇ ਬਾਏ ਜੀ ਸਾਰਿਆਂ ਨੂੰ।
Bye bye.